ਦੇਸ਼ ਭਰ ਤੋਂ ਚਾਈਨਾ ਡੋਰ ਦੇ ਕਰਕੇ ਜਾਨਲੇਵਾ ਜਿਹੜੀਆਂ ਨੇ ਘਟਨਾਵਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਪਸ਼ੂ, ਪੰਛੀ ਤੇ ਮਨੁੱਖ ਵੀ ਉਸ ਦਾ ਸ਼ਿਕਾਰ ਹੋਏ ਨੇ। ਦਰਅਸਲ ਚਾਈਨਾ ਡੋਰ ਦੇ ਉੱਤੇ ਪਾਬੰਦੀ ਹੁਣ ਤੱਕ ਕਿਉਂ ਨਹੀਂ ਲੱਗੀ? ਜੇ ਲੱਗੀ ਹੈ ਤਾਂ ਫਿਰ ਉਸ ਦੀ ਪਾਲਣਾ ਕਿਉਂ ਨਹੀਂ ਕੀਤੀ ਜਾਂਦੀ? ਇਸ ਨੂੰ ਲੈ ਕੇ ਸਰਕਾਰੀ ਤੰਤਰ ਦੇ ਉੱਤੇ ਵੱਡੇ ਸਵਾਲ ਉੱਠਦੇ ਰਹਿੰਦੇ ਨੇ। ਇਸ ਨੂੰ ਲੈ ਕੇ ਸਖਤ ਨਿਯਮ ਜ਼ਰੂਰ ਬਣੇ ਹੋਏ ਨੇ, ਪਾਬੰਦੀਆਂ ਵੀ ਲੱਗੀਆਂ ਹੋਈਆਂ ਨੇ NGT ਦੇ ਹੁਕਮਾਂ ਤਹਿਤ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਤੋਂ ਪਹਿਲਾਂ ਕਿੰਨੀਆਂ ਹੀ ਇਹਨਾਂ ਦਿਨਾਂ ਦੇ ਵਿੱਚ ਘਟਨਾਵਾਂ ਸਾਹਮਣੇ ਆ ਗਈਆਂ ਨੇ ਤੇ ਹੁਣ ਜੋ NGT ਦੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਹੁਕਮਾਂ ਤਹਿਤ ਪੰਜਾਬ ਸਰਕਾਰ ਵੱਲੋਂ 1986 ਦੇ ਇੱਕ ਐਕਟ ਦੀ ਵਰਤੋਂ ਕਰਦਿਆਂ ਹੋਇਆਂ ਨਿਰਦੇਸ਼ ਜਾਰੀ ਕੀਤੇ ਗਏ ਨੇ। ਹੁਣ ਚਾਈਨਾ ਡੋਰ ਤੇ ਹੋਰ ਕੋਈ ਸਮਾਨਾਂ ਦੀ ਜਿਨ੍ਹਾਂ ਦੇ ਉੱਤੇ ਵਰਤੋਂ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ, ਉਸ ਨੂੰ ਲੈ ਕੇ ਜੇਕਰ ਕੋਈ ਵਰਤੋਂ ਕਰਦਾ ਹੈ ਜਾਂ ਉਸ ਦੀ ਵਿਕਰੀ ਕਰਦਾ ਹੈ ਤਾਂ 15,000 ਤੋਂ ਲੈ ਕੇ ਜਿਹੜਾ ਕੀ ਹੈ 15 ਲੱਖ ਰੁਪਏ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ। ਇਸ ਮਾਮਲੇ ਦੇ ਵਿੱਚ ਜੇਕਰ ਕੋਈ ਵਰਤੋਂ ਕਰਦਾ ਹੈ ਜਾਂ ਵਿਕਰੀ ਕਰਦਾ ਹੈ ਤਾਂ ਫਿਰ 10,000 ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਉਸ ਨੂੰ। ਇਸ ਦੇ ਬਕਾਇਦਾ ਤੌਰ ਦੇ ਉੱਤੇ ਕੀ ਕੁਝ ਜਾਰੀ ਕੀਤਾ ਗਿਆ, ਉਸ ਨੋਟੀਫਿਕੇਸ਼ਨ ਦੇ ਵਿੱਚ ਇੱਕ ਟੋਲ ਫ੍ਰੀ ਨੰਬਰ ਵੀ ਦਿੱਤਾ ਗਿਆ, ਜਿਸ ਦੇ ਉੱਤੇ ਤੁਸੀਂ ਆਲੇ ਦੁਆਲੇ ਜੇਕਰ ਕਿਸੇ ਦੀ ਨੂੰ ਚਾਈਨਾ ਡੋਰ ਦੀ ਵਰਤੋਂ ਕਰਦੇ ਆ ਜਾਂ ਵਿਕਰੀ ਕਰਦੇ ਦੇਖਦੇ ਹੋ ਤਾਂ ਉਸ ਟੋਲ ਫ੍ਰੀ ਨੰਬਰ ਦੇ ਉੱਤੇ ਸ਼ਿਕਾਇਤ ਵੀ ਦਰਜ ਕਰਾ ਸਕਦੇ ਹੋ, ਜਿਸ ਆਧਾਰ ਦੇ ਉੱਤੇ ਉਸ ਦੇ ਖਿਲਾਫ ਫਿਰ ਇਹ ਕਾਰਵਾਈ ਕੀਤੀ ਜਾ ਸਕਦੀ ਹੈ। ਦਰਅਸਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਜਾਰੀ ਹੁਕਮਾਂ ਦੀ ਪਾਲਣਾ ਕਰਦਿਆਂ ਪੰਜਾਬ ਸਰਕਾਰ ਦੇ ਵਿਗਿਆਨ, ਤਕਨਾਲੋਜੀ ਤੇ ਵਾਤਾਵਰਣ ਵਿਭਾਗ ਨੇ ਆਪਣੇ ਨੋਟੀਫਿਕੇਸ਼ਨ ਰਾਹੀਂ ਵਾਤਾਵਰਣ ਸੁਰੱਖਿਆ ਐਕਟ 1986 ਅਧੀਨ ਜਿਹੜਾ ਉਹਨਾਂ ਕੋਲ ਤਾਕਤਾਂ ਨੇ, ਸ਼ਕਤੀਆਂ ਨੇ, ਉਸ ਦੀ ਵਰਤੋਂ ਕਰਦਿਆਂ ਹੋਇਆਂ ਨਿਰਦੇਸ਼ ਜਾਰੀ ਕੀਤੇ ਗਏ ਨੇ। ਪਤੰਗ ਉਡਾਉਣ ਲਈ ਵਰਤੀ ਜਾਣ ਵਾਲੀ ਚਾਈਨਾ ਡੋਰ, ਜਿਸ ਦੇ ਵਿੱਚ ਜਿਹੜੀ ਕਿ ਪਲਾਸਟਿਕ ਜਾਂ ਸਿੰਥੈਟਿਕ ਮਟੀਰੀਅਲ ਦੇ ਨਾਲ ਬਣੀ ਹੁੰਦੀ ਹੈ, ਉਹ ਡੋਰ ਧਾਗਾ ਜਾਂ ਕੋਈ ਹੋਰ ਅਜਿਹੀ ਡੋਰ ਧਾਗਾ ਜਿਸ ਤੇ ਸਿੰਥੈਟਿਕ, ਕੱਚ ਜਾਂ ਤਿੱਖੀ ਧਾਤੂ ਦੀ ਪਰਤ ਚੜ੍ਹੀ ਹੋਵੇ, ਜੋ ਕਿ ਪੰਜਾਬ ਸਰਕਾਰ ਦੇ ਮਾਪਦੰਡਾਂ ਦੇ ਅਨੁਕੂਲ ਨਾ ਹੋਵੇ, ਦੇ ਨਿਰਮਾਣ, ਵਿਕਰੀ, ਸਟੋਰ, ਖਰੀਦ, ਸਪਲਾਈ, ਆਯਾਤ ਤੇ ਵਰਤੋਂ ਤੇ ਪੂਰਨ ਤੌਰ ਤੇ ਪਾਬੰਦੀ ਹੈ। ਹੁਣ ਇਸ ਦੇ ਵਿੱਚ ਇਕੱਲਾ ਇਹ ਨਹੀਂ ਕਿ ਇਕੱਲੇ ਪਤੰਗ ਉਡਾਉਣ ਵਾਲੇ ਜਿਹੜੇ ਬੱਚੇ ਹੈ ਜਾਂ ਨੌਜਵਾਨ ਨੇ, ਸਿਰਫ ਉਹਨਾਂ ਦੇ ਉੱਤੇ ਜੁਰਮਾਨਾ ਹੋਏਗਾ। ਜਿਹੜੇ ਵਿਕਰੀ ਕਰਦੇ ਨੇ, ਉਸ ਨੂੰ ਸਟੋਰ ਕਰਦੇ ਨੇ, ਉਸ ਦੀ ਜਿਹੜੀ ਆ ਆਵਾਜਾਈ ਕਰਦੇ ਨੇ, ਕਈ ਵਾਰੀ ਇੱਕ ਤੋਂ ਦੂਜੀ ਥਾਂ ਦੇ ਉੱਤੇ ਜਿਵੇਂ ਡੋਰ ਲਿਜਾਂਦੀ ਜਾ ਰਹੀ ਹੈ ਤਾਂ ਉਹ ਜਿਹੜੀ ਟਰਾਂਸਪੋਰਟ ਦਾ ਵਹੀਕਲ ਹੋਏਗਾ ਉਸ ਨੂੰ ਵੀ ਆ ਜਿਹੜਾ ਜ਼ਬਤ ਕੀਤਾ ਜਾ ਸਕਦਾ, ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਇਹ ਕਿਉਂਕਿ ਮਾਪਦੰਡਾਂ ਦੇ ਉੱਤੇ ਅਨੁਕੂਲ ਨਹੀਂ ਹੈ, ਜਿਸ ਦੇ ਕਰਕੇ ਕਈ ਪੰਛੀਆਂ ਦੀਆਂ, ਮਨੁੱਖਾਂ ਦੀਆਂ ਜਿਹੜੀਆਂ ਬੁਰੀ ਤਰ੍ਹਾਂ ਜਾਂ ਤਾਂ ਜ਼ਖਮੀ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਦੀ ਜਾਨ ਚਲੀ ਜਾਂਦੀ ਹੈ ਗਲਾ ਕੱਟਣ ਦੇ ਨਾਲ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਵਾਪਰ ਗਈਆਂ, ਜਿਸ ਦੇ ਕਰਕੇ ਹੁਣ ਸਰਕਾਰ ਨੂੰ ਜਾਗ ਆਈ ਹੈ ਤੇ ਇੱਕ ਨੋਟੀਫਿਕੇਸ਼ਨ ਜ਼ਰੂਰ ਜਾਰੀ ਕੀਤਾ ਹੈ, ਪਰ ਇਕੱਲਾ ਨੋਟੀਫਿਕੇਸ਼ਨ ਜਾਰੀ ਕਰਨ ਦੇ ਨਾਲ ਨਹੀਂ, ਬਲਕਿ ਇਸ ਨੂੰ ਅਮਲੀ ਜਾਮਾ ਪਹਿਨਾਉਣ ਦੇ ਨਾਲ ਹੀ ਇਸ ਦੀ ਵਰਤੋਂ ਉੱਤੇ ਪਾਬੰਦੀ ਲਾਈ ਜਾ ਸਕਦੀ ਹੈ ਪੂਰਨ ਤੌਰ ਦੇ ਉੱਤੇ, ਜਾਂ ਫਿਰ ਇਸ ਨੂੰ ਜਿਹੜਾ ਕਿ ਕੰਟਰੋਲ ਕੀਤਾ ਜਾ ਸਕਦਾ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਬੁਲਾਰੇ ਅਨੁਸਾਰ ਜੇਕਰ ਕੋਈ ਵਿਅਕਤੀ ਵਾਤਾਵਰਣ ਸੁਰੱਖਿਆ ਐਕਟ 1986 ਜਾਂ ਇਸ ਤਹਿਤ ਜਾਰੀ ਹਦਾਇਤਾਂ ਦੀ ਉਲੰਘਣਾ ਕਰਦਾ ਹੈ ਤੇ ਉਸ ਨੂੰ ਘੱਟੋ ਘੱਟ 10,000 ਰੁਪਏ ਤੇ ਇਸ ਤੋਂ ਇਲਾਵਾ 15 ਲੱਖ ਰੁਪਏ ਤੱਕ ਜੁਰਮਾਨਾ ਲੱਗ ਸਕਦਾ ਹੈ। ਬੋਰਡ ਵੱਲੋਂ ਰਾਜ ਦੇ ਵਸਨੀਕਾਂ ਨੂੰ ਅਪੀਲ ਕੀਤੀ ਗਈ ਹੈ, ਪੂਰੇ ਪੰਜਾਬੀਆਂ ਨੂੰ, ਕਿ ਉਹ ਪਤੰਗ ਉਡਾਉਣ ਲਈ ਪਾਬੰਦੀਸ਼ੁਦਾ ਚਾਈਨਾ ਡੋਰ ਜਾਂ ਨਾਈਲੋਨ ਸਿੰਥੈਟਿਕ ਧਾਗੇ ਦੀ ਵਰਤੋਂ ਨਾ ਕਰਨ, ਇਸ ਨੇਕ ਕੰਮ 'ਚ ਸਰਕਾਰ ਦੀ ਮਦਦ ਕਰਨ। ਉਹਨਾਂ ਇਹ ਵੀ ਕਿਹਾ, ਜੇਕਰ ਕੋਈ ਵਿਅਕਤੀ ਚਾਈਨਾ ਡੋਰ ਵੇਚਦਾ ਹੈ, ਸਟੋਰ ਕਰਦਾ ਹੈ, ਸਪਲਾਈ ਕਰਦਾ ਹੈ ਜਾਂ ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਂਦਾ ਹੈ ਜਾਂ ਵਰਤਿਆ ਪਾਇਆ ਜਾਂਦਾ ਹੈ, ਤਾਂ ਇਸ ਸੰਬੰਧੀ ਜਾਣਕਾਰੀ ਟੋਲ ਫ੍ਰੀ ਨੰਬਰ ਦੇ ਉੱਤੇ ਦਿੱਤੀ ਜਾ ਸਕਦੀ ਹੈ। ਇਹ ਸਮੂਹ ਪੰਜਾਬੀਆਂ ਨੂੰ ਜਿਹੜੀ ਅਪੀਲ ਕੀਤੀ ਗਈ ਹੈ ਸਰਕਾਰ ਦੇ ਇੱਕ ਮਹਿਕਮੇ ਵੱਲੋਂ, ਜਿਹੜਾ ਕਿ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਹੈ 1800 180 2810, ਯਾਨੀ ਕਿ 1800 180 2810। ਇਸ ਟੋਲ ਫ੍ਰੀ ਨੰਬਰ ਦੇ ਉੱਤੇ ਜਾਣਕਾਰੀ ਦਿੱਤੀ ਜਾ ਸਕਦੀ ਹੈ ਜੇਕਰ ਚਾਈਨਾ ਡੋਰ ਵਰਗੀ ਜਾਂ ਸਿੰਥੈਟਿਕ ਜਾਂ ਤਿੱਖੀ ਧਾਤੂ ਦੇ ਨਾਲ ਪਰਤ ਜਿਸ ਦੇ ਉੱਤੇ ਚੜ੍ਹੀ ਹੋਵੇ, ਇਸ ਤਰ੍ਹਾਂ ਦੀ ਡੋਰ ਜਿਹੜੀ ਕਿ ਜਾਨਲੇਵਾ ਵੀ ਹੋ ਸਕਦੀ ਹੈ, ਜਿਹੜੀ ਕਿ ਨੁਕਸਾਨ ਕਰਦੀ ਹੈ ਜਾਨੀ ਤੇ ਮਾਲੀ, ਉਸ ਦੀ ਪਾਬੰਦੀ ਹੈ। ਤਾਂ ਉਸ ਨੂੰ ਲੈ ਕੇ ਤੁਹਾਡੇ ਆਲੇ ਦੁਆਲੇ ਕਿਸੇ ਤਰ੍ਹਾਂ ਦਾ ਕੋਈ ਵੇਚਦਾ ਹੋਇਆ, ਉਸ ਦੀ ਵਰਤੋਂ ਕਰਦਾ ਹੋਇਆ, ਸਟੋਰ ਕਰਦਾ ਹੋਇਆ, ਕਿਸੇ ਤਰ੍ਹਾਂ ਵੀ ਚਾਈਨਾ ਡੋਰ ਤੁਹਾਨੂੰ ਨਜ਼ਰ ਪੈਂਦੀ ਹੈ, ਤਾਂ ਤੁਸੀਂ ਉਸ ਦੀ ਸ਼ਿਕਾਇਤ ਇਸ ਟੋਲ ਫ੍ਰੀ ਨੰਬਰ ਦੇ ਉੱਤੇ ਕਰ ਸਕਦੇ ਹੋ। ਤਾਂ ਫਿਰ ਮਹਿਕਮੇ ਦੇ ਵੱਲੋਂ ਉਸ ਸੰਬੰਧਿਤ ਵਿਅਕਤੀ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਾਨੂੰਨੀ ਤੌਰ ਤੇ ਕੀਤੀ ਜਾਏਗੀ। 10,000 ਰੁਪਏ ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਵੀ ਜੁਰਮਾਨਾ ਲੱਗ ਸਕਦਾ ਹੈ। ਹੁਣ ਸੂਚਨਾ ਦੇਣ ਵਾਲੇ ਨੂੰ ਇਸ ਵਿੱਚ ਇਨਾਮ ਵੀ ਰੱਖਿਆ ਗਿਆ ਕਿ ਸੂਚਨਾ ਦੇਣ ਵਾਲੇ ਨੂੰ 25,000 ਰੁਪਏ ਤੱਕ ਦਾ ਨਿਯਮਾਂ ਤੇ ਸ਼ਰਤਾਂ ਲਾਗੂ ਕਰਕੇ ਇਨਾਮ ਵੀ ਦਿੱਤਾ ਜਾਏਗਾ ਔਰ ਉਸ ਦਾ ਨਾਂ ਜਿਹੜਾ ਉਹ ਵੀ ਗੁਪਤ ਰੱਖਿਆ ਜਾਏਗਾ। ਇਹ ਨਹੀਂ ਕਿ ਤੁਸੀਂ ਆਂਢ ਗੁਆਂਢ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਰਹੇ ਹੋ ਤਾਂ ਤੁਹਾਡਾ ਨਾਮ ਨਸ਼ਰ ਕਰ ਦਿੱਤਾ ਜਾਏਗਾ। ਨਾਲ ਬਕਾਇਦਾ ਤੌਰ ਦੇ ਉੱਤੇ ਸਰਕਾਰ ਨੇ ਨੋਟੀਫਿਕੇਸ਼ਨ 'ਚ ਇਹ ਵੀ ਕਿਹਾ ਕਿ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਏਗਾ ਔਰ ਨਿਯਮਾਂ ਤੇ ਸ਼ਰਤਾਂ ਦੇ ਤਹਿਤ ਤੁਹਾਨੂੰ 25,000 ਰੁਪਈਆ ਇੱਕ ਸ਼ਿਕਾਇਤ ਦਾ, ਜਿਹੜੀ ਕਿ ਵਾਕਈ ਸੱਚੀ ਸ਼ਿਕਾਇਤ ਹੋਏਗੀ, ਉਸ ਦੇ ਤੁਹਾਨੂੰ 25,000 ਰੁਪਈਆ ਇਨਾਮ ਵਜੋਂ ਵੀ ਮਿਲਣਗੇ। ਤਾਂ ਸਰਕਾਰ ਨੂੰ ਇਹ ਕਦਮ ਕਿਉਂ ਚੁੱਕਣਾ ਪਿਆ, ਇਨਾਮ ਦੀ ਰਾਸ਼ੀ ਵੀ ਕਿਉਂ ਰੱਖਣੀ ਪਈ ਹੈ ਜਾਂ ਐਲਾਨਣੀ ਪਈ ਨੋਟੀਫਿਕੇਸ਼ਨ ਬਕਾਇਦਾ ਜਾਰੀ ਕਰਕੇ? ਉਹ ਇਸ ਕਰਕੇ ਕਿਉਂਕਿ ਘਟਨਾਵਾਂ ਹੀ ਇੰਨੀਆਂ ਵੱਧ ਗਈਆਂ। ਹਾਲਾਂਕਿ ਇਹ ਵੀ ਦੇਰੀ ਨਾਲ ਨੋਟੀਫਿਕੇਸ਼ਨ ਸਾਹਮਣੇ ਆ ਰਿਹਾ, ਇਸ ਤੋਂ ਪਹਿਲਾਂ ਕਿੰਨੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਸੀ, ਕਿੰਨੇ ਵਿਅਕਤੀਆਂ ਨੂੰ ਬਚਾਇਆ ਜਾ ਸਕਦਾ ਸੀ, ਪਰ ਅਜੇ ਤੱਕ ਵੀ ਖਾਸ ਕਰਕੇ ਇਸ ਕੰਮ ਦੇ ਲਈ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਣੇ ਆਪਣੇ ਇਲਾਕੇ ਦੇ ਵਿੱਚ ਜਾਂ ਸਮੂਹ ਜ਼ਿਲ੍ਹਿਆਂ ਦੇ SSP ਨੇ ਜਿਹੜੇ, ਚਾਹੇ ਉਹ 23 ਜ਼ਿਲ੍ਹਿਆਂ ਦੇ SSP ਨੇ ਜਾਂ ਫਿਰ ਜਿਵੇਂ ਪੁਲਿਸ ਜ਼ਿਲ੍ਹਿਆਂ ਦੇ ਮੁਖੀ ਨੇ, ਉਹਨਾਂ ਨੂੰ ਵੀ ਇਸ ਦੇ ਵੱਲ ਤਵੱਜੋ ਦੇਣੀ ਚਾਹੀਦੀ ਹੈ, ਧਿਆਨ ਦੇਣਾ ਚਾਹੀਦਾ ਤੇ ਸਮੇਂ-ਸਮੇਂ ਦੇ ਉੱਤੇ ਹਦਾਇਤਾਂ ਜਾਰੀ ਕਰਕੇ ਸਖਤੀ ਦੇ ਨਾਲ ਪੇਸ਼ ਹੋਣਾ ਚਾਹੀਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਮੀਦ ਇਹੀ ਕੀਤੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਦੇ ਨੋਟੀਫਿਕੇਸ਼ਨ ਆ ਰਹੇ ਨੇ ਜਾਂ ਨਿਯਮ ਤੇ ਕਾਨੂੰਨ ਦੇ ਹਵਾਲੇ ਦਿੱਤੇ ਜਾ ਰਹੇ ਨੇ, ਪਰ ਜਦੋਂ ਤੱਕ ਇਸ ਦਾ ਅਮਲੀ ਜਾਮਾ ਨਾ ਪਹਿਨਾਇਆ ਗਿਆ ਤਾਂ ਨੁਕਸਾਨ ਅਜੇ ਤੱਕ ਵੀ ਇਸ ਤਰ੍ਹਾਂ ਹੁੰਦਾ ਰਹੇਗਾ। ਔਰ ਲੋਕਾਂ ਨੂੰ ਵੀ ਆਪਣੇ ਪੱਧਰ ਦੇ ਉੱਤੇ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਆ ਜਿਹੜੀ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ, ਸਮਝਾਉਣਾ ਚਾਹੀਦਾ ਹੈ। ਖਾਸ ਕਰਕੇ ਜਿਹੜੀ ਛੋਟੀ ਉਮਰ ਦੇ ਬੱਚੇ ਨੇ, ਉਹ ਸਿਰਫ ਪਤੰਗ ਉਡਾਉਣ ਦੇ ਚਾਅ ਦੇ ਵਿੱਚ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਸ ਦੇ ਨਾਲ ਕਿੰਨੇ ਘਾਤਕ ਨਤੀਜੇ ਆ ਸਕਦੇ ਨੇ। ਉਹਨਾਂ ਦਾ ਖੁਦ ਦਾ ਵੀ ਨੁਕਸਾਨ ਹੋ ਸਕਦਾ ਹੈ ਤੇ ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਉਸ ਤੋਂ ਪਰਹੇਜ਼ ਕਰਨਾ ਚਾਹੀਦਾ, ਉਸ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਦੀ ਜਿਹੜੀ ਹੈ ਮਾਹੌਲ ਜਾਂ ਇਸ ਤਰ੍ਹਾਂ ਦੀ ਜਾਣਕਾਰੀ ਸਿਰਜਣ ਦੇ ਲਈ ਸਾਰਿਆਂ ਨੂੰ ਹੀ ਆਪੋ ਆਪਣੇ ਪੱਧਰ ਦੇ ਉੱਤੇ ਜਿਹੜੀ ਆ ਪਹਿਲ ਕਰਨ ਦੀ ਜ਼ਰੂਰਤ ਹੈ। ਪਰ ਇੱਕ ਟੋਲ ਫ੍ਰੀ ਨੰਬਰ ਜਾਰੀ ਕਰ ਦਿੱਤਾ ਗਿਆ, ਜਿੱਥੇ ਤੁਸੀਂ ਵੀ ਸ਼ਿਕਾਇਤ ਦਰਜ ਕਰਾ ਸਕਦੇ ਹੋ। ਜੇਕਰ ਕੋਈ ਫਿਰ ਵੀ ਤੁਹਾਡੇ ਕਿਹਾਂ ਵੀ ਨਹੀਂ ਰੁਕਦਾ, ਤੁਹਾਡਾ ਨਾਮ ਉਸ ਸ਼ਿਕਾਇਤ ਦੇ ਵਿੱਚ ਗੁਪਤ ਰੱਖਿਆ ਜਾਏਗਾ। ਔਰ ਵਾਤਾਵਰਣ ਸੁਰੱਖਿਆ ਐਕਟ 1986 ਦੇ ਤਹਿਤ ਇਹਨਾਂ ਨਿਯਮਾਂ ਦੀ ਪਾਲਣਾ ਕਰਦਿਆਂ ਹੋਇਆਂ ਅਧਿਕਾਰੀਆਂ ਨੇ ਆਖ ਦਿੱਤਾ ਹੈ ਕਿ ਅਸੀਂ ਫਿਰ ਜਿਨ੍ਹਾਂ ਦੇ ਖਿਲਾਫ ਵੀ ਸ਼ਿਕਾਇਤ ਆਈ ਔਰ ਪਾਈ ਗਈ ਸੱਚੀ ਕਿ ਉਹਨੇ ਚਾਈਨਾ ਡੋਰ ਜਾਂ ਇਸ ਤਰ੍ਹਾਂ ਦੀ ਕੋਈ ਤਿੱਖੀ ਧਾਤੂ ਚੜ੍ਹੀ ਹੋਈ ਜਿਹੜੀ ਹੈ ਪਰਤ ਚੜ੍ਹੀ ਹੋਈ ਡੋਰ ਵਰਤੀ ਹੈ, ਸਿੰਥੈਟਿਕ ਡੋਰ ਵਰਤੀ ਹੈ, ਤਾਂ ਜਿੱਥੇ ਬਣਦੀ ਹੈ ਉਹਨਾਂ ਫੈਕਟਰੀਆਂ ਦੇ ਉੱਤੇ ਖਾਸ ਕਰਕੇ ਪਾਬੰਦੀ ਜਾਂ ਉਹਨਾਂ ਨੂੰ ਤਾਲੇ ਜੜ ਦੇਣੇ ਚਾਹੀਦੇ ਨੇ। ਪੁਲਿਸ ਪ੍ਰਸ਼ਾਸਨ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ। ਵਾਤਾਵਰਣ ਤੇ ਟੈਕਨੋਲੋਜੀ ਮਹਿਕਮੇ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿੱਥੇ ਚਾਈਨਾ ਡੋਰ ਬਣ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿੱਥੇ ਬਣ ਰਹੀ ਹੈ ਉੱਥੇ ਜਾਂ ਆਲੇ ਦੁਆਲੇ ਕਿਸੇ ਸੂਬੇ ਦੇ ਵਿੱਚ ਕਿਤੇ ਜਿਹੜੀ ਆ ਖਬਰ ਮਿਲਦੀ ਹੈ, ਜਾਣਕਾਰੀ ਮਿਲਦੀ ਹੈ, ਤਾਂ ਆਪਣੀ ਖੁਫੀਆ ਜਾਣਕਾਰੀ ਦੇ ਨਾਲ ਵੀ ਉਸ ਫੈਕਟਰੀਆਂ ਤੱਕ ਪਹੁੰਚ ਕੀਤੀ ਜਾ ਸਕਦੀ ਹੈ। ਹਾਲਾਂਕਿ ਜਿੱਥੇ ਬਣਦੀ ਹੈ ਜੇਕਰ ਉੱਥੇ ਹੀ ਰੋਕ ਦਿੱਤੀ ਜਾਵੇ ਤਾਂ ਫਿਰ ਅੱਗੇ ਵਰਤੇਗਾ ਕੌਣ, ਅੱਗੇ ਸਪਲਾਈ ਹੀ ਜਿਹੜੀ ਆ ਬੰਦ ਹੋ ਜਾਵੇਗੀ। ਤਾਂ ਹੋਰ ਵੀ ਠੋਸ ਕਦਮ ਚੁੱਕਣ ਦੀ ਲੋੜ ਹੈ, ਪਰ ਫਿਲਹਾਲ ਜਿਹੜਾ ਇਹ ਕਦਮ ਵੀ ਚੁੱਕਿਆ ਗਿਆ, ਨੋਟੀਫਿਕੇਸ਼ਨ ਕੱਢਿਆ ਗਿਆ, ਇਹ ਵੀ ਕਾਬਿਲੇ ਗੌਰ ਹੈ, ਕਿਉਂਕਿ ਇਸ ਦੇ ਨਾਲ ਵੀ ਕਾਫੀ ਹੱਦ ਤੱਕ ਆ ਜੇਕਰ ਲਾਗੂ ਹੋ ਜਾਂਦਾ ਹੈ ਤਾਂ ਕੰਟਰੋਲ ਕੀਤਾ ਜਾ ਸਕਦਾ ਤੇ ਕਈ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਤੁਸੀਂ ਕੀ ਸਮਝਦੇ ਹੋ, ਤੁਹਾਡੇ ਕੀ ਸੁਝਾਅ ਨੇ? ਚਾਈਨਾ ਡੋਰ ਵਰਗੀਆਂ ਜਿਹੜੀਆਂ ਖਤਰਨਾਕ ਡੋਰਾਂ ਨੇ, ਧਾਗੇ ਨੇ, ਇਹਨਾਂ ਉੱਤੇ ਪਾਬੰਦੀ ਕਿਸ ਤਰ੍ਹਾਂ ਲਗਾਈ ਜਾ ਸਕਦੀ ਹੈ, ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ? ਤੁਸੀਂ ਵੀ ਆਪੋ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।